ਸਿਉ ਕਰ ਦੋਸਤੀ, ਸੁਖ ਕੇ ਪੁੱਛੇ ਮਿੱਤ। ਕਹਿੰਦਾ ਤੂੰ ਕਿਸੇ ਮਨਮੁਖ ਨਾਲ ਦੋਸਤੀ ਕੀਤੀ ਹੈ। ਕਹਿੰਦਾ ਆਪਾਂ ਤੂੰ ਐਸੇ ਮਨ ਨਾਲ, ਐਸੇ ਵਿਚਾਰਾਂ ਨਾਲ ਦੋਸਤੀ ਕੀਤੀ ਹੈ ਜਿਹੜੇ ਤੈਨੂੰ ਗੁਰਮਤਿ ਨਾਲ ਜੁੜਨ ਨਹੀਂ ਦਿੰਦੇ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਨਹੀਂ ਦਿੰਦੇ, ਗੁਰੂ ਦੀ ਮੱਤ ਤੈਨੂੰ ਆਉਣ ਨਹੀਂ ਦਿੰਦੇ। ਠੀਕ ਹੈ? ਤੇ ਰੋਜ਼ ਦਿਹਾੜੇ ਜਾ ਕੇ ਪੁੱਛਦਾ, ਕੀ ਪੁੱਛਦਾ? ਦੇਖੋ, ਸੁੱਖ ਕੇ ਪੁੱਛੇ ਮਿੱਤ। ਸੁੱਖ ਕੀ? ਆਤਮਿਕ ਆਨੰਦ। ਆਪਣੇ ਵਿਚਾਰ ਅੰਦਰ ਪੈਦਾ ਹੁੰਦੇ ਆ, ਸੰਸਾਰੀ ਵਿਚਾਰ ਪੈਦਾ ਹੁੰਦੇ ਆ, ਮਨ ਦੀ ਮੱਤ ਮਗਰ ਲੱਗਾ ਤੇ ਬਾਣੀ ਪੜ੍ਹ ਪੜ੍ਹ ਕੇ ਰੋਜ਼ ਮੱਥੇ ਟੇਕ ਟੇਕ ਕੇ ਇੱਕ ਦਿਨ ਪਤਾ ਕਹਿੰਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਤਮਿਕ ਆਨੰਦ ਨਹੀਂ ਆਉਣ ਡਿਆ, ਕਦੋਂ ਆਊਗਾ? ਉਹ ਕਹਿੰਦੇ ਵਾਹ ਬਈ ਵਾਹ, ਵਿਚਾਰ ਤੇ ਤੇਰੇ ਆਪਣੇ ਚੱਲਦੇ ਪਏ ਅੰਦਰ, ਲੱਗਾ ਤੂੰ ਮਨ ਮਗਰ ਆ। ਮਨ ਮੁਖ, ਮਨ ਕੀ ਹੈ? ਵਿਚਾਰ। ਮੁਖ ਕੀ ਹੈ? ਧਿਆਨ। ਜਿਹੜਾ ਆਪਣੇ ਵਿਚਾਰਾਂ ਮਗਰ ਲੱਗਾ ਹੋਇਆ, ਆਪਣੇ ਵਿਚਾਰਾਂ 'ਤੇ ਧਿਆਨ ਲਾ ਕੇ ਰੱਖਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਜਾ ਕੇ ਮੱਥਾ ਟੇਕ ਕੇ ਕਹੇ ਆਤਮਿਕ ਆਨੰਦ ਕਦੋਂ ਮਿਲੂਗਾ? ਕਹਿੰਦੇ ਕੋਈ ਫਾਇਦਾ ਹੈ? ਕਹਿੰਦਾ ਕਿਉਂ? ਉਹ ਕਹਿੰਦੇ ਨਹੀਂ ਭਾਈ, ਗੁਰਮੁਖ ਸਉ ਕਰ ਦੋਸਤੀ, ਗੁਰਮੁਖ ਸਉ ਕਰ ਦੋਸਤੀ, ਸਤਿਗੁਰ ਸਉ ਲਾਇ ਚਿੱਤ। ਕਹਿੰਦਾ ਗੁਰਮੁਖ ਸਉ ਕਰ ਦੋਸਤੀ। ਗੁਰਮੁਖ ਕੀ ਹੈ? ਗੁਰੂ। ਕਹਿੰਦੇ ਗੁਰੂ ਦੇ ਉਪਦੇਸ਼ ਨਾਲ, ਗੁਰੂ ਦੀ ਭਾਸ਼ਾ ਨਾਲ ਦੋਸਤੀ ਕਰ, ਗੁਰੂ ਦੇ ਚਰਨਾਂ ਦੇ ਨਾਲ ਆਪਣੀ ਮਨ ਬਿਰਤੀ ਨੂੰ ਜੋੜ। ਦੋਸਤੀ ਕਿਹਨੂੰ ਕਹਿੰਦੇ? ਜੋੜਨਾ ਕਹਿੰਦੇ ਨਾ। ਕਹਿੰਦੇ ਜੋੜ, ਜਦੋਂ ਜੋੜੇਗਾ ਤੇ ਫਿਰ ਕੀ ਕਰ? ਸਤਿਗੁਰ ਸਉ ਲਾਇ ਚਿੱਤ, ਧਿਆਨ। ਕਹਿੰਦੇ ਆਪਣਾ ਧਿਆਨ ਉਸ ਪਰਮਾਤਮਾ ਨਾਲ ਜੋੜ, ਉਸ ਗੁਰੂ ਨਾਲ ਜੋੜ। ਤੇਰਾ ਧਿਆਨ ਤੇ ਆਪਣੇ ਮਨ ਨਾਲ ਜੁੜਿਆ, ਆਪਣੇ ਵਿਚਾਰਾਂ ਨਾਲ ਜੁੜਿਆ, ਤੇ ਤੂੰ ਲੱਭਦਾ ਫਿਰਦਾ ਆਤਮਿਕ ਸੁੱਖ ਮਿਲ ਜਾਏ, ਮੈਨੂੰ ਆਨੰਦ ਮਿਲ ਜਾਏ, ਕਿੱਥੋਂ ਮਿਲ ਜੂ? ਨਹੀਂ ਮਿਲਣਾ। ਕਹਿੰਦੇ ਹਰ ਇੱਕ ਚੀਜ਼ ਦੀ ਵਿਚਾਰ ਕਰਕੇ ਚੱਲਿਓ। ਜਦੋਂ ਗੁਰਬਾਣੀ ਪੜ੍ਹਦੇ ਬੜੇ ਪਿਆਰ ਨਾਲ ਪੜ੍ਹੋ, ਕਾਹਲੇ ਨਾ ਪਓ। ਕੋਈ ਲੋੜ ਨਹੀਂ ਹੈਗੀ ਗਿਣਤੀਆਂ ਕਰਨ ਦੀ ਵੀ ਆਪਾਂ ਗਿਣਤੀਆਂ ਮਿੰਤੀਆਂ ਕਰਨ ਲਈ। ਬਾਣੀ ਚੋਂ ਪੜ੍ਹ ਕੇ ਦੇਖੋ, ਗੰਤੇ ਸੇਵ ਨਾ ਹੋਵਈ, ਕੀਤਾ ਥਾਇ ਨਾ ਪਾਈ। ਗੁਰੂ ਜੀ ਕਹਿੰਦੇ ਗਿਣਤੀਆਂ ਕਰਨ ਦੇ ਨਾਲ ਸਿਮਰਨ ਨਹੀਂ ਹੁੰਦੇ, ਗਿਣਤੀਆਂ ਕਰਨ ਨਾਲ ਪਾਠ ਨਹੀਂ ਹੁੰਦੇ। ਕੀਤਾ ਥਾਇ ਨਾ ਪਾਈ। ਦੱਸੋ, ਕਹਿੰਦੇ ਜੋ ਕੀਤਾ ਕਬੂਲ ਨਹੀਂ ਹੁੰਦਾ। ਕਿਹੜੀ ਗੱਲ ਤੇਰੇ ਦਿਮਾਗ 'ਚ ਫਸ ਗਿਆ, ਕਿੰਨੇ ਹੋ ਗਏ, ਕਿੰਨੇ ਬਾਕੀ, ਕਿੰਨੇ ਹੋ ਗਏ, ਕਿੰਨੇ ਬਾਕੀ, ਘਾਟਾ ਕੀ ਪਿਆ? ਕਈ ਸੱਜਣ ਕਹਿੰਦੇ ਘਾਟਾ ਕਿਹੜਾ ਪਿਆ? ਘਾਟੇ ਬਾਰੇ ਦੱਸਦੇ ਗੁਰੂ ਸਾਹਿਬਾਨ, ਕੀ ਕਹਿੰਦੇ? ਕਹਿੰਦੇ ਸ਼ਬਦੇ ਸਾਧ ਨਾ ਆਇਓ, ਸੱਚ ਨਾ ਲੱਗੋ ਭਾਉ। ਗੁਰੂ ਜੀ ਨੇ ਸ਼ਬਦੇ ਸਾਧ ਨਾ ਆਇਓ। ਸ਼ਬਦ ਕੀ? ਉਪਦੇਸ਼। ਕਹਿੰਦਾ ਗਿਣਤੀਆਂ ਕਰਦਿਆਂ ਕਰਦਿਆਂ ਤੈਨੂੰ ਇਸ ਗੁਰਬਾਣੀ ਦਾ, ਇਸ ਉਪਦੇਸ਼ ਦਾ ਸਵਾਦ ਹੀ ਨਹੀਂ ਆਇਆ। ਸੱਚ ਨਾ ਲੱਗੋ ਭਾਉ, ਸੱਚ ਪਰਮਾਤਮਾ ਭਾਉ ਪ੍ਰੇਮ। ਕਹਿੰਦਾ ਗਿਣਤੀਆਂ ਤੇ ਕਰਦਾ ਰਿਹਾ ਤੂੰ, ਪਰ ਉਸ ਸੱਚ ਦੇ ਪ੍ਰਤੀ ਤੇਰੇ ਅੰਦਰ ਪ੍ਰੇਮ ਹੀ ਪੈਦਾ ਨਹੀਂ ਹੋਇਆ ਕਿ ਮੈਂ ਪਰਮਾਤਮਾ ਨੂੰ ਮਿਲਣਾ ਹੈ, ਮੈਂ ਪਰਮਾਤਮਾ ਤੱਕ ਪਹੁੰਚ ਕਰਨੀ, ਮੈਂ ਵੇਖਣਾ ਉਹ ਕੌਣ ਹੈ, ਮੇਰਾ ਮਾਂ ਪਿਓ ਕੌਣ ਹੈ।